ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਅੰਮ੍ਰਿਤਸਰ ਵਿੱਚ ਪਾਵਰਕਾਮ ਦਫ਼ਤਰ ਦੇ ਬਾਹਰ ਪ੍ਰੈਸ ਕਾਨਫਰੰਸ ਕਰਦਿਆਂ ਦਾਅਵਾ ਕੀਤਾ ਹੈ ਕਿ ਪੰਜਾਬ ਸਰਕਾਰ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਦੇ ਵਿੱਚ ਵੇਚਣ ਦੀ ਤਿਆਰੀ ਕਰ ਰਹੀ ਹੈ। ਉਹਨਾਂ ਕਿਹਾ ਕਿ ਇਹ ਪੂਰੀ ਤਰ੍ਹਾਂ ਦੇ ਨਾਲ ਲੋਕ ਵਿਰੋਧੀ ਕਦਮ ਹੈ। ਪੰਜਾਬ ਵਿੱਚ ਲੱਗੇ ਨਿੱਜੀ ਥਰਮਲ ਪਲਾਂਟਾਂ ਤੋਂ ਮਹਿੰਗੀ ਦਰ ਤੇ ਬਿਜਲੀ ਖਰੀਦੀ ਗਈ। ਸਰਕਾਰ ਨੇ ਕਿਹਾ ਸੀ ਕਿ ਕਾਂਗਰਸ ਸਮੇਂ ਕੀਤੇ ਪਾਵਰ ਪਰਚੇਜ ਐਗਰੀਮੈਂਟ ਰੱਦ ਕੀਤੇ ਜਾਣਗੇ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਸਰਵਣ ਸਿੰਘ ਪੰਧੇਰ ਨੇ ਆਰੋਪ ਲਗਾਇਆ ਹੈ ਕਿ ਹੁਣ ਫਿਰ ਤੋਂ ਨਵੇਂ ਮੋਡੀਫਾਈਡ ਬਿੱਲ ਰਾਹੀਂ ਨਿੱਜੀਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਮਾਨਸੂਨ ਸੈਸ਼ਨ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਇਹ ਜਨਤਾ ਦੀ ਜਾਇਦਾਦ ਹੈ, ਕਿਸੇ ਵੀ ਸਰਕਾਰ ਨੂੰ ਇਸ ਨੂੰ ਵੇਚਣ ਦਾ ਹੱਕ ਨਹੀਂ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ 14 ਜੁਲਾਈ 2025 ਨੂੰ ਪੰਜਾਬ ਭਰ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ, ਜਿਸ ਵਿੱਚ ਲੱਖਾਂ ਕਿਸਾਨ ਤੇ ਮਜ਼ਦੂਰ ਬਿਜਲੀ ਪਾਵਰਕਾਮ ਦਫ਼ਤਰਾਂ ਦਾ ਘਿਰਾਓ ਕਰਨਗੇ। ਇਸ ਸੰਬੰਧ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰ ਕੀ ਕੁਝ ਕਹਿ ਰਹੇ ਨੇ, ਜਰਾ ਤੁਸੀਂ ਵੀ ਸੁਣੋ।
ਠੀਕ ਹੈ, ਤੁਸੀਂ ਪਰ ਕਿਸਾਨ ਕਹਿੰਦੇ
ਮੈਂ ਕਹਿੰਦਾ ਕਿਸਾਨ ਠੀਕ ਆ, ਉਹਨਾਂ ਦਾ ਆਪਣਾ।
ਕਰ ਲਏ ਅਸੀਂ।
ਕਰ ਲਏ।
ਨਹੀਂ, ਉਹ ਹੋਰ ਕਿਤੇ ਗਏ।
ਓਏ ਹੋਏ, ਕੀ ਬਾਤ ਹੈ। ਉਹ ਕੀ ਯਾਰ, ਸਾਰੇ ਆਈਡੀ ਲਾਤੇ।
ਉਹਨਾਂ ਦੀ ਮੈਨੇਜਮੈਂਟ ਸਿੱਧੀ ਉੱਥੋਂ ਚੰਡੀਗੜ੍ਹ ਚੱਲਦੀ ਹੈ।
ਦਿੱਲੀ ਚੱਲਣ
ਦਿੱਲੀ ਚੰਡੀਗੜ੍ਹ ਚੱਲਦੀ ਹੈ।
ਨਹੀਂ, ਹੁਣ ਤੇ ਆਦਿਲ ਨੇ ਛੁੱਟੀ ਦੇ ਦਿੱਤੀ ਕਹਿੰਦੇ। ਆਦਿਲ ਹੀ ਕਰਦਾ ਸੀ ਇਹਨਾਂ ਨੂੰ। ਹਾਂ।
ਨਹੀਂ ਨਹੀਂ, ਇਹ ਇੰਨੇ ਬੜੇ।
ਠੀਕ ਹੈ ਭਾਈ।
ਠੀਕ ਹੈ।
ਸੁਣਿਓ ਜ਼ਰੂਰ।
ਠੀਕ ਹੈ, ਤੁਸੀਂ ਪਰ ਕਿਸਾਨ ਕਹਿੰਦੇ
ਮੈਂ ਕਹਿੰਦਾ ਕਿਸਾਨ ਠੀਕ ਆ, ਉਹਨਾਂ ਦਾ ਆਪਣਾ।
ਕਰ ਲਏ ਅਸੀਂ।
ਕਰ ਲਏ। ਹਾਂਜੀ।
ਸਾਰੇ ਪ੍ਰੈਸ ਵਾਲਿਆਂ ਦਾ ਮੈਂ ਧੰਨਵਾਦੀ ਹਾਂ, ਥੋੜੇ ਸਮੇਂ 'ਚ ਇੱਥੇ ਪਹੁੰਚੇ ਹੈਗੇ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਜਾਣਦੇ ਹਾਂ ਵੀ ਜਿਵੇਂ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ, ਪੰਜਾਬ ਸਰਕਾਰ ਵੀ ਨਾਲ ਰਲੀ ਹੋਈ ਆ।
1948 ਦਾ ਬਿਜਲੀ ਐਕਟ, ਜਿਹੜਾ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਆਮ ਖਪਤਕਾਰਾਂ ਦੇ ਹੱਕ
3% ਤੋਂ ਵੱਧ ਮੁਨਾਫਾ ਲੈਣ ਦੀ ਮਨਾਹੀ ਸੀ, ਉਹਨੂੰ ਖਤਮ ਕਰਨ ਲਈ ਜਦੋਂ ਕਾਰਪੋਰੇਟ ਦੀਆਂ ਕੰਪਨੀਆਂ ਨੂੰ ਬਿਜਲੀ ਸੈਕਟਰ ਵਿੱਚ ਲਿਆਂਦਾ ਗਿਆ, ਉਦੋਂ 2003 ਐਕਟ, ਬਿਜਲੀ ਐਕਟ ਲਿਆਂਦਾ ਗਿਆ ਪਾਰਲੀਮੈਂਟ ਦੇ ਵਿੱਚ, ਤੇ ਸਾਰੀਆਂ ਪਾਰਟੀਆਂ, ਭਾਵੇਂ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਭਾਜਪਾ ਸੀ, ਰਲ ਕੇ ਕਾਨੂੰਨ ਲੈ ਕੇ ਆਏ, ਜਿਹਦੇ ਵਿੱਚ ਖਪਤਕਾਰਾਂ ਨੂੰ ਘੱਟੋ ਘੱਟ ਮੁਨਾਫਾ 16% ਲੈਣ ਦੀ ਇਜਾਜ਼ਤ ਦਿੱਤੀ ਗਈ ਤੇ ਜਿਹੜੀ ਪ੍ਰਾਈਵੇਟ ਕੰਪਨੀਆਂ, ਉਹਨਾਂ ਨੂੰ ਬਿਜਲੀ ਪੈਦਾ ਕਰਨ ਦੇ ਅਧਿਕਾਰ ਦਿੱਤੇ ਗਏ। ਹੁਣ ਜਿਹੜਾ ਵਾ 2020 ਤੋਂ, ਜਿਹਨੂੰ ਅਸੀਂ ਪਹਿਲੋਂ ਬਿਜਲੀ ਸੋਧ ਬਿੱਲ 2020 ਕਹਿੰਦੇ ਸੀਗੇ, ਪਿਛਲੀ ਵਾਰ ਮੋਦੀ ਸਰਕਾਰ ਨੇ ਉਹਨੂੰ ਪਾਰਲੀਮੈਂਟ 'ਚ ਲਿਆਂਦਾ, ਉਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਕਿਉਂਕਿ ਪਿਛਲੀ ਸਰਕਾਰ ਖਤਮ ਹੋ ਗਈ ਔਰ ਨਵੀਂ ਸਰਕਾਰ ਫੇਰ ਆਈ, ਭਾਵੇਂ ਉਹੀ ਆ ਗਈ ਆ। ਐਤਕੀ ਮਾਨਸੂਨ ਸੱਤਰ, ਜਿਵੇਂ ਤੁਸੀਂ ਸੁਣ ਰਹੇ ਹੋ, 21 ਆਪਣਾ ਜੁਲਾਈ ਤੋਂ ਸ਼ੁਰੂ ਹੋ ਰਿਹਾ ਵਾ, ਤੇ ਐਰਕੀ ਮਾਨਸੂਨ ਸੱਤਰ ਦੇ ਵਿੱਚ ਜਿਹੜਾ ਵਾ ਬਿਜਲੀ ਸੋਧ ਬਿੱਲ 2025 ਲਿਆਉਣ ਦੀ ਤਿਆਰੀ ਹੈਗੀ ਆ। ਔਰ ਇਹ ਜੇ ਬਿੱਲ ਆਉਂਦਾ ਵਾ, ਪਾਸ ਹੁੰਦਾ ਵਾ, ਤੇ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਊਗਾ ਔਰ ਬਿਜਲੀ ਬੋਰਡ ਨੂੰ ਕਿਸੇ ਨਿੱਜੀ ਹੱਥਾਂ ਵਿੱਚ ਵੇਚਿਆ ਜਾਊਗਾ। ਜਿਹੜੀ ਐਮਕੌਮ ਆ, ਇਸ ਵੇਲੇ ਵੀ ਉਹਦਾ ਲਗਭਗ ਠੇਕਾ ਜਿਹੜਾ ਵਾ ਉਹ ਅਦਾਨੀ ਜੀ ਕੋਲ ਚਲਾ ਗਿਆ, ਜਿਹੜੇ ਗ੍ਰਿਡ ਵਗੈਰਾ ਹੈਗੇ ਨੇ, ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੋ ਰਹੀਆਂ ਵਾ। ਤੁਹਾਨੂੰ ਪਤਾ ਵਾ, ਜਿਹੜਾ 2003 ਐਕਟ ਤਹਿਤ ਪ੍ਰਾਈਵੇਟ ਥਰਮਲ ਪਲਾਂਟ ਪੰਜਾਬ ਦੇ ਅੰਦਰ ਲੱਗੇ, ਜਿਹਨੂੰ ਪਾਵਰ ਪਰਚੇਜ ਐਗਰੀਮੈਂਟ ਕਹਿੰਦੇ ਆ, ਉਸ ਵੇਲੇ ਦੀ ਸਰਕਾਰ ਨੇ ਬਹੁਤ ਮਹਿੰਗੇ ਭਾਅ ਸਮਝੌਤੇ ਕੀਤੇ ਸੀ। ਅਜੇ ਤੱਕ ਉਹਨਾਂ ਨੂੰ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਅਸੀਂ ਲੋਕਾਂ ਦੇ ਹੱਕ ਵਿੱਚ ਆ, ਭਗਵੰਤ ਮਾਨ ਜੀ ਨੂੰ ਪੁੱਛੂੰਗਾ ਮੈਂ ਵੀ ਜਿਹੜਾ ਪਾਵਰ ਪਰਚੇਜ ਐਗਰੀਮੈਂਟ PPA ਜਿਹੜਾ ਹੋਇਆ ਸੀ, ਉਹਨੂੰ ਅਜੇ ਤੱਕ ਖਤਮ ਕਿਉਂ ਨਹੀਂ ਕੀਤਾ ਗਿਆ ਲੋਕਾਂ ਦੇ ਪੱਖ ਵਿੱਚ? ਤੇ ਹੁਣ ਜਿਵੇਂ ਕੇਂਦਰ ਦੇ ਮੰਤਰੀ ਸਾਹਿਬਾਨ ਮਨੋਹਰ ਲਾਲ ਖੱਟਰ ਦਾ ਬਿਆਨ ਆ ਗਿਆ ਵੀ 31 ਅਗਸਤ ਤੱਕ ਸਾਰੇ ਜਿਹੜੇ ਮੁਲਾਜ਼ਮ ਆ, ਉਹਨਾਂ ਮੁਲਾਜ਼ਮਾਂ ਦੇ ਘਰਾਂ ਅੱਗੇ ਚਿੱਪ ਵਾਲੇ ਮੀਟਰ ਲਾ ਦਿੱਤੇ ਜਾਣਗੇ। ਤੇ ਅੰਦਰ ਖਾਤੇ ਬਿਜਲੀ ਬੋਰਡ ਨੂੰ ਵੈਸੇ ਪ੍ਰਾਈਵੇਟ ਕੀਤਾ ਜਾ ਰਿਹਾ ਔਰ ਹੁਣ ਪੂਰੀ ਤਰ੍ਹਾਂ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਹੋ ਰਹੀ ਆ। ਇਸ ਕਰਕੇ ਪਾਵਰ ਸੈਕਟਰ ਕਿਉਂਕਿ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ, ਇਹ ਜਿਹੜਾ ਸਾਡੇ ਸ਼ਹਿਰਾਂ ਦੇ ਵਿੱਚ ਜਿੰਨੇ ਦੁਕਾਨਦਾਰ ਨੇ, ਰੇਹੜੀ ਫੜੀ ਵਾਲੇ ਨੇ, ਚਾਹੇ ਸ਼ਹਿਰੀ ਵੀਰ ਨੇ, ਚਾਹੇ ਕਸਬਿਆਂ 'ਚ ਵਸਣ ਵਾਲੇ ਲੋਕ ਨੇ, ਸਾਰੇ ਕੁੱਲ ਮਿਲਾ ਕੇ ਪੂਰੇ ਪੰਜਾਬੀਆਂ ਦਾ ਮਸਲਾ ਬਣਦਾ ਵਾ। ਜਿੱਥੇ ਜਿੱਥੇ ਬਿਜਲੀ ਬੋਰਡ ਪ੍ਰਾਈਵੇਟ ਹੋਇਆ ਹੈਗਾ, ਉੱਥੇ ਜਿਹੜੇ ਖਪਤਕਾਰ ਆ, ਉਹ ਬਿਜਲੀ ਦਾ ਬਿੱਲ ਦੇਣ ਦੇ ਯੋਗ ਹੀ ਨਹੀਂ ਹੈਗੇ। ਔਰ ਘੱਟੋ ਘੱਟ ਉਹ 'ਚ ਮੁਨਾਫਾ ਲਿਖਿਆ 16% ਤੇ 16% ਤੋਂ ਘੱਟ ਇੱਕ ਯੂਨਿਟ ਤੁਹਾਨੂੰ ਬਿਜਲੀ ਦਾ ਮਿਲਣਾ ਨਹੀਂ ਹੈਗਾ। ਇਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਪੂਰੇ ਪੰਜਾਬ ਦੇ ਅੰਦਰ, ਜਿਵੇਂ ਚਾਰ ਜ਼ਿਲ੍ਹਿਆਂ ਦੇ ਇਹ ਵੱਡੇ ਅਫਸਰ ਨੇ ਚੀਫ ਪਾਵਰਕਾਮ ਦੇ, ਇਹਨੂੰ ਅਸੀਂ ਮੰਗ ਪੱਤਰ ਦਾਂਗੇ ਅੱਜ, ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਵੀ ਦਾਂਗੇ ਤੇ ਡੀਸੀ ਸਾਹਿਬਾਨ ਨੂੰ ਵੀ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਬਿਜਲੀ ਦੇ ਅਧਿਕਾਰੀਆਂ ਅਤੇ ਸਿਵਲ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਹਾਂ ਵੀ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਵਾ ਸਰਕਾਰ ਨੇ, ਉਹ ਵਾਪਸ ਲਿਆ ਜਾਵੇ, ਉਹ ਦੇਸ਼ ਦੇ ਹਿੱਤ ਵਿੱਚ ਨਹੀਂ ਹੋਗਾ।
14 ਜੁਲਾਈ 2025 ਨੂੰ ਇਸ ਦਫ਼ਤਰ ਅੱਗੇ ਹਜ਼ਾਰਾਂ ਕਿਸਾਨਾਂ
ਮਜ਼ਦੂਰਾਂ
ਪੂਰੇ ਪੰਜਾਬ ਅੰਦਰ ਲੱਖਾਂ ਦੇ ਇਕੱਠ ਕਰਾਂਗੇ। ਔਰ ਅਸੀਂ ਇਹਦੇ ਵਿੱਚ ਅਪੀਲ ਕਰਦੇ ਹਾਂ ਸਾਰਿਆਂ ਲੋਕਾਂ ਨੂੰ ਵੀ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ,
ਚਾਹੇ ਮੁਲਾਜ਼ਮ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਸ਼ਹਿਰੀ ਹੋਣ, ਉਹਨਾਂ ਨੂੰ ਆਪਣਾ ਪੰਜਾਬ ਰਾਜ ਬਿਜਲੀ ਬੋਰਡ ਬਚਾਉਣ ਲਈ ਆਹ ਜਿਹੜੀ ਜ਼ਮੀਨ ਤੇ ਅਸੀਂ ਬੈਠੇ ਆ, ਜਿੱਦਣ ਇਹ ਜ਼ਮੀਨ ਅੰਮ੍ਰਿਤਸਰ ਦੀ ਕਟੌਤੀ ਹੋਊ, ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਆ, ਜਾਂ ਆਮ ਗ੍ਰਿਡ ਜਿਹੜੇ ਪਿੰਡਾਂ 'ਚ ਬਣੇ ਨੇ, ਉਹ ਸਾਰੀਆਂ ਪੰਚਾਇਤਾਂ ਨੇ ਮਤੇ ਪਾਸ ਕੇ ਦਿੱਤੇ ਹੋਏ ਨੇ। ਆਹ ਜਿਹੜੀ ਆ ਨਾ ਪਬਲਿਕ ਪ੍ਰਾਪਰਟੀ ਆ, ਇਹ 'ਚ ਅਸੀਂ ਤੁਸੀਂ ਸਾਰੇ ਆਉਂਦੇ ਹੋ। ਔਰ ਜਿਹੜੀ ਪਬਲਿਕ
ਜਨਤਕ, ਇਹਨੂੰ ਕਹਿੰਦੇ ਜਨਤਕ
ਅਦਾਰੇ, ਇਹ ਕਿਸੇ ਵੀ ਮੋਦੀ ਸਰਕਾਰ ਨੂੰ, ਜੇ ਮੋਦੀ ਜੀ ਹੁਣਾਂ ਦੀ ਕੋਈ ਨਿੱਜੀ ਜਾਇਦਾਦ ਹੈ, ਉਹ ਵੇਚ ਦੇਣ, ਜਿਹੜੀ ਮਰਜ਼ੀ ਪ੍ਰਾਈਵੇਟ ਕੰਪਨੀ ਨੂੰ ਵੇਚ ਦੇਣ। ਭਗਵੰਤ ਮਾਨ ਦੀ ਜੇ ਕੋਈ ਨਿੱਜੀ ਜਾਇਦਾਦ ਹੈ, ਉਹ ਵੇਚ ਦੇਣ। ਜਿਹੜੇ ਜਨਤਕ ਅਦਾਰੇ ਆ, ਜਿਹਦੇ ਵਿੱਚ ਪਬਲਿਕ ਦੇ ਇੰਟਰਸਟ ਆ, ਪਬਲਿਕ ਨੇ ਜਿਹੜੇ ਬਿੱਲ ਦਿੱਤੇ ਆ ਪਾਵਰਕਾਮ ਨੂੰ, ਉਹਦੇ ਤੇ ਇਹ ਅਰਬਾਂ ਖਰਬਾਂ ਦਾ ਜਿਹੜਾ ਵਾ ਅਦਾਰਾ ਬਣਿਆ ਹੋਇਆ। ਤੋ ਅਸੀਂ ਕਹਿੰਦੇ ਵੀ ਕਿਸੇ ਸਰਕਾਰ ਨੂੰ ਪੰਜਾਬੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ ਪੁੱਛਿਆਂ ਤੋਂ ਬਗੈਰ ਇਹ ਅਦਾਰਾ ਵੇਚਣ ਦਾ ਅਧਿਕਾਰ ਨਹੀਂ ਹੈਗਾ। ਤੋ ਅਸੀਂ ਵੀ ਸਮਝਦੇ ਹਾਂ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਕੋਈ ਕੱਲੀ ਕਾਰੀ ਕਿਸੇ ਜਥੇਬੰਦੀ ਦੀ ਵੱਸ ਦੀ ਗੱਲ ਨਹੀਂ ਵੀ ਐਡਾ ਵੱਡਾ ਮਸਲਾ ਉੱਤੇ ਲੜ ਲਵੇ। ਤੋ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਅੰਦਰ ਸਾਰੀਆਂ ਜਥੇਬੰਦੀਆਂ ਇਸ ਮੁੱਦੇ ਤੇ ਆ ਕੇ ਸਹਿਯੋਗ ਕਰਨ ਔਰ ਪਾਵਰ ਸੈਕਟਰ ਨੂੰ ਬਚਾਉਣ ਵਾਸਤੇ ਜਿਹੜਾ ਆਮ ਪਬਲਿਕ ਨਾਲ ਜੁੜਿਆ ਹੋਇਆ ਵੱਡੇ ਸੰਘਰਸ਼ਾਂ ਦੀ ਅਸੀਂ ਤਿਆਰੀ ਕਰੀਏ। ਔਰ 14 ਜੁਲਾਈ 2025 ਨੂੰ ਆਮ ਜਨਤਾ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਹਿਰੀਆਂ ਨੂੰ ਅਪੀਲ ਕਰਦੇ ਹੋਏ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਆ ਪੂਰੇ ਪੰਜਾਬ ਅੰਦਰ ਇੱਥੇ ਚੀਫ ਪਾਵਰਕਾਮ ਦੇ ਪਹੁੰਚਣ ਦੀ ਕਿਰਪਾਲਤਾ ਜਿਹੜੀ ਆ ਉਹ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੋ ਭਗਵੰਤ ਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ, ਸਾਨੂੰ ਨਹੀਂ ਲੱਗ ਰਿਹਾ ਵੀ ਪੰਜਾਬ ਦੇ ਅੰਦਰ ਨਸ਼ਿਆਂ ਦੀ ਸਪਲਾਈ ਕਿਤੇ ਟੁੱਟ ਗਈ ਹੈਗੀ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਤੇ ਐਸਐਸਪੀ ਦਫ਼ਤਰ ਜਾਂ ਜੇ ਕਹਿਣਗੇ ਮੁੱਖ ਮੰਤਰੀ ਸਾਹਿਬ ਤਾਂ ਚੰਡੀਗੜ੍ਹ ਵੀ ਸੱਦ ਲਾਂਗੇ, ਪਰੇਡ ਕਰਾ ਦਾਂਗੇ ਉਹਦੇ ਸਾਹਮਣੇ ਵੀ ਉਹ ਬੰਦੇ ਕਹਿ ਦੇਣਗੇ ਵੀ ਤੁਹਾਡੇ ਨਸ਼ੇ ਆਮ ਪਿੰਡਾਂ 'ਚ ਆ ਰਹੇ ਆ। ਤੇ ਨਸ਼ਿਆਂ ਵਿਰੁੱਧ ਯੁੱਧ, ਭਾਵੇਂ ਪੁਲਿਸ ਕਾਰਵਾਈਆਂ ਦੇ ਵਿੱਚ ਪਹਿਲੋਂ ਨਾਲੋਂ ਨਸ਼ਾ ਜ਼ਿਆਦਾ ਫੜਿਆ ਜਾ ਰਿਹਾ, ਜ਼ਿਆਦਾ ਮਿਕਦਾਰ ਵਿੱਚ ਮਿਲ ਰਿਹਾ। ਪਰ ਇੱਕ ਪਿਛਲੇ ਸਮੇਂ ਜਦੋਂ ਆ ਹੁਣ ਰੌਲਾ ਪੈ ਰਿਹਾ ਨਸ਼ੇ ਵਾਲੇ ਮਸਲੇ ਤੇ, ਇੱਕ ਰਿਟਾਇਰ ADGP ਜਾਂ DG ਨੇ ਕਿਹਾ ਵੀ ਫੜੀ ਤਾਂ ਗਈ ਸੀ 3 ਕੁਇੰਟਲ ਤੇ ਪਾਈ ਸੀ 30 ਕਿਲੋ। ਹੁਣ ਸਾਨੂੰ ਨਹੀਂ ਸਮਝ ਆਉਂਦੀ ਫੜੀ ਕਿੰਨੀ ਜਾਂਦੀ ਆ ਤੇ ਪਾਈ ਕਿੰਨੀ ਜਾਂਦੀ ਆ, ਤੇ ਇਹਦੇ ਤੇ ਵੀ ਰੌਲੇ ਹੈਗੇ ਆ। ਔਰ ਇਹਦੇ ਨਾਲ ਨਾਲ ਜਿਹੜਾ ਲਾਅ ਐਂਡ ਆਰਡਰ the issue ਆ, ਬਹੁਤ ਮਾੜਾ ਹੋ ਗਿਆ। ਪੁਲਿਸ ਕਿਤੇ ਵੀ ਜਿਹੜੀ FIR ਆਮ ਲੋਕਾਂ ਦੇ ਹੱਕ 'ਚ ਹੁੰਦੀ ਆ, ਕਿਤੇ ਵੀ ਫੜਨ ਨਹੀਂ ਜਾਂਦੇ ਔਰ ਪੁਲਿਸ ਦੇ IO ਰਲੇ ਹੋਏ ਆ। ਮੈਂ ਘਟਨਾ ਤੁਹਾਨੂੰ ਚੇਚੇ ਕਰਾ ਦੂੰ। FIR number 40/25, ਇਹ ਕੱਥੂ ਨੰਗਲ ਥਾਣੇ ਦੀ ਆ, ਜਿੱਥੇ ਆੜ੍ਹਤੀਆ ਰਾਤ ਚੋਰੀ, ਆੜ੍ਹਤੀਏ ਦਾ ਨਾਂ ਹੈਗਾ ਸਵਿੰਦਰ ਸਿੰਘ, ਇਹ ਚੋਰੀ ਕਣਕ ਵੱਢ ਲਿਆਉਂਦਾ, FIR ਦਰਜ ਹੁੰਦੀ ਆ। ਜਿਹੜਾ ਉਹਦਾ IO ਆ, ਜਦੋਂ ਅਦਾਲਤ ਵਿੱਚ ਕੇਸ ਜਾਂਦਾ, ਉਹ ਰਲ ਜਾਂਦਾ ਆੜ੍ਹਤੀਏ ਨਾਲ ਔਰ ਅਦਾਲਤ ਵਿੱਚ ਬਿਆਨ ਦਿੰਦਾ, ਸਾਡੇ ਕੋਲ ਰਿਕਾਰਡ ਲਈ ਬਿਆਨ ਆ ਵੀ ਜੇ ਆੜ੍ਹਤੀਏ ਦੀ ਜ਼ਮਾਨਤ ਹੋ ਜੇ, ਪੁਲਿਸ ਨੂੰ ਇਤਰਾਜ਼ ਕੋਈ ਨਹੀਂ ਹੈਗਾ। ਤੇ ਇਹ ਰਲ ਕੇ ਜ਼ਮਾਨਤ ਕਰਾ ਦਿੱਤੀ ਉਦੋਂ, ਨਾ ਉਹਦੇ ਕੋਲ ਕੰਬਾਈਨ ਬਰਾਮਦ ਕੀਤੀ, ਨਾ ਕਣਕ ਬਰਾਮਦ, ਨਾ ਟਰੈਕਟਰ ਟਰਾਲੀ। ਔਰ ਉਸੇ ਆੜ੍ਹਤੀਏ ਨੇ ਕੱਲ੍ਹ ਉਹ ਕਿਸਾਨ ਆਪਣੇ ਘਰੋਂ, ਕਿਸਾਨ ਦਾ ਨਾਂ ਹੈਗਾ ਵਾ ਸਰਜੀਤ ਸਿੰਘ, ਆਪਣੇ ਖੇਤ ਗਿਆ ਖਾਦ ਪਾਉਣ ਔਰ ਉਹ ਉੱਥੇ ਕਾਫੀ ਦੇਰ ਮੁੜਿਆ ਨਾ, ਉਹਦੇ ਬੱਚੇ ਰਾਤ ਉਹਨੂੰ ਲੱਭਣ ਗਏ ਔਰ ਰਾਤ 11 ਵਜੇ ਪਹੁੰਚੇ, ਉਹਨਾਂ ਨਾਂ ਲਿਖ ਕੇ ਦਿੱਤਾ ਵੀ ਸਾਨੂੰ ਇਹਦਾ ਸ਼ੱਕ ਆ ਵੀ ਆੜ੍ਹਤੀਏ ਨੇ ਸਾਡੇ ਪਿਓ ਨੂੰ ਅਗਵਾ ਕਰ ਲਿਆ। ਔਰ ਸਵੇਰੇ ਉਹਦੇ ਖੇਤਾਂ ਵਿੱਚ ਉਹਦੀ ਲਾਸ਼ ਮਿਲੀ ਆ, ਜਿਹਦੀਆਂ ਫੋਟੋਆਂ ਵੀ ਸਾਥੋਂ ਹੈਗੀਆਂ, ਤੁਹਾਨੂੰ ਪਾ ਦਾਂਗੇ। ਔਰ ਹੁਣ ਉਹਦੇ ਖਿਲਾਫ 99/25 FIR ਹੋਈ ਆ। ਜੇ ਪੁਲਿਸ ਕਿਤੇ ਸਮਾਂ ਰਹਿੰਦੇ ਉਹ ਆੜ੍ਹਤੀ ਨੂੰ ਫੜ ਲੈਂਦੀ, ਉਹਦੀ ਜ਼ਮਾਨਤ ਨਾ ਕਰਾਉਂਦੀ ਤੇ ਸਾਡੇ ਭੋਲੇ ਭਾਲੇ ਕਿਸਾਨ ਦਾ ਕਤਲ ਨਹੀਂ ਸੀ ਹੋਣਾ। ਆਹ ਵਾ ਭਗਵੰਤ ਮਾਨ ਦਾ ਲਾਅ ਐਂਡ ਆਰਡਰ ਵੀ ਆਮ ਜਨਤਾ ਮਰ ਰਹੀ ਆ ਕੰਨੋ ਕੰਨੀ। ਔਰ SHO ਕੋਲ ਰਾਤ ਬੰਦੇ ਗਏ, ਕਤਲ ਦਾ SSP ਨੂੰ ਜਦੋਂ ਮੈਂ ਫੋਨ ਕੀਤਾ, ਪਤਾ ਨਹੀਂ ਸੀ ਹੈਗਾ ਵੀ ਕਤਲ ਹੋਇਆ ਕੱਥੂ ਨੰਗਲ ਚ। ਥੱਲੜੇ ਅਧਿਕਾਰੀ ਉਤਲਿਆਂ ਨੂੰ ਦੱਸ ਵੀ ਨਹੀਂ ਰਹੇ ਵੀ ਥੱਲੇ ਸਾਡੇ ਥਾਣੇ ਹੋ ਕੀ ਰਿਹਾ। ਇਸ ਕਿਸਮ ਦਾ ਮੈਂ ਇੱਕ ਕੇਸ ਹੋਰ, 197/24, ਇਹ ਕਿਸਾਨ ਨੇ 50 ਲੱਖ ਏਜੰਟ ਨੂੰ ਦਿੱਤਾ। ਏਜੰਟ ਦਾ ਨਾਂ ਹੈਗਾ ਵਾ ਨਿਰਵੈਰ ਸਿੰਘ, 50 ਲੱਖ। ਇਹ ਅਜੇ ਤੱਕ ਏਜੰਟ ਫੜਿਆ ਨਹੀਂ ਘਰਿੰਡਾ ਥਾਣੇ ਵਾਲੇ ਆ, ਨਾ PO proceeding ਕੀਤੀ ਆ। ਤੁਸੀਂ ਦੇਖ ਲਓ ਵੀ ਪੁਲਿਸ ਦੀ ਕਾਰਗੁਜ਼ਾਰੀ ਕੀ ਕਹਿੰਦੀ ਆ। ਆਉਣ ਵਾਲੇ ਸਮੇਂ 'ਚ ਇਹਨਾਂ ਦੇ ਖਿਲਾਫ ਵੀ ਮੋਰਚਾ ਕਰਾਂਗੇ। ਜੋ ਭਗਵੰਤ ਮਾਨ ਸਰਕਾਰ ਕਹਿ ਰਹੀ ਆ, ਉਹਦੇ ਮੁਕਾਬਲੇ ਉਲਟ ਸਾਰਾ ਕੁਝ ਹੋ ਰਿਹਾ। ਔਰ ਜੋ ਅਮਰੀਕਾ ਨਾਲ ਸਮਝੌਤਾ ਅੰਦਰ ਖਾਤੇ ਚੜ੍ਹ ਗਿਆ ਸਿਰੇ ਲਗਭਗ, ਕਹਿ ਲਓ ਵੀ ਆਉਣ ਵਾਲੇ ਸਮੇਂ 'ਚ ਉਹ ਸਮਝੌਤਾ ਕਲੀਅਰ ਹੋ ਜਾਊਗਾ। ਇਹ ਸਮਝੌਤੇ ਨੂੰ ਰੋਲਣ ਵਾਸਤੇ ਬਹੁਤ ਸਾਰੇ ਮੁੱਦੇ ਲਿਆਂਦੇ ਗਏ ਵੀ ਅਮਰੀਕਾ ਦਾ ਸਮਝੌਤਾ ਲੋਕਾਂ ਸਾਹਮਣੇ ਨਾ ਆ ਜਾਵੇ। ਇਹ ਦੇਸ਼ ਦੇ ਕਿਸਾਨਾਂ ਲਈ, ਪੰਜਾਬ ਦੇ ਜਿਹੜੇ ਕਾਰੋਬਾਰੀ ਆ ਉਹਨਾਂ ਲਈ ਔਰ ਖੇਤੀ ਸੈਕਟਰ ਲਈ ਮੌਤ ਸਾਬਤ ਹੋਊਗਾ, ਕਿਉਂਕਿ ਇਕੱਲਾ ਕਈ ਵਾਰੀ ਸ਼ਹਿਰੀਆਂ ਨੂੰ ਸਾਡੇ ਖਿਲਾਫ ਭੜਕਾਉਣ ਲਈ, ਵਪਾਰੀਆਂ ਨੂੰ ਸਾਡੇ ਖਿਲਾਫ ਭੜਕਾਉਣ ਲਈ ਸਾਡੇ ਅਗੇਂਸਟ ਪਾ ਲਿਆ ਜਾਂਦਾ ਵਾ। ਅਸੀਂ ਕਹਿੰਦੇ ਹੁਣ ਜਿਹੜੇ ਉਹ ਛੂਟਾਂ ਦੇ ਰਹੇ ਟੈਕਸਾਂ ਵਿੱਚ, ਉਹ 'ਚ ਟੈਕਸਟਾਈਲ ਵੀ, ਸਾਡਾ ਕੱਪੜਾ ਉਦਯੋਗ ਵੀ ਹੈਗਾ ਵਾ, ਜਿੱਥੇ ਛੂਟ ਮਿਲਣੀ ਆ। ਫਿਰ ਸਾਡੇ ਪੰਜਾਬ ਦੇ ਜਾਂ ਦੇਸ਼ ਦੇ ਕੱਪੜਾ ਉਦਯੋਗ ਦਾ ਕੀ ਹੋਊਗਾ? ਚਮੜੇ ਦੇ ਵੀ ਹੈਗੇ ਆ, ਗਹਿਣਿਆਂ ਦਾ ਵੀ ਹੈਗਾ, ਪਲਾਸਟਿਕ ਦਾ ਕਾਰੋਬਾਰ ਵੀ ਹੈਗਾ, ਆਟੋਮੋਬਾਈਲ ਵੀ ਹੈਗਾ। ਇੱਕ ਵੱਡਾ ਹਿੱਸਾ ਕਾਰੋਬਾਰ ਦਾ ਜਿਹੜਾ ਅਮਰੀਕਾ ਤੋਂ ਬਣੇ ਪ੍ਰੋਡਕਟ ਸਾਡੇ ਇੰਡੀਆ 'ਚ ਆਉਣਗੇ, ਉਹਨੂੰ ਟੈਕਸ ਮੁਕਤ ਕੀਤਾ ਜਾਊ, ਸਾਡਾ ਉਦਯੋਗ ਖਤਮ ਹੋ ਜੂ। ਦੂਜੇ ਬੰਨੇ ਖੇਤੀ ਸੈਕਟਰ ਦੇ ਅੰਦਰ ਜਿਹੜਾ ਅਸੀਂ ਰੋਜ਼ ਤੇਲ ਬੀਜਾਂ ਨੂੰ ਖੋਲ ਦਿੱਤਾ ਜਾਣਾ, ਠੀਕ ਹੈ ਜੀ, ਡੇਅਰੀ ਸੈਕਟਰ ਨੂੰ ਖੋਲ ਦਿੱਤਾ ਜਾਣਾ, ਉਹ 'ਚ ਸੋਇਆਬੀਨ ਵੀ ਹੈਗੀ ਆ, ਮੀਟ ਵਾਲੇ ਵੀ ਹੈਗੇ ਮਸਲੇ, ਤੋਂ ਸੇਬ ਵੀ ਕਿਹਾ ਜਾ ਰਿਹਾ, ਸਬਜ਼ੀਆਂ ਵੀ ਕਹੀਆਂ ਜਾ ਰਹੀਆਂ। ਜੇ ਅਮਰੀਕਾ ਦੀਆਂ ਜਿਹੜੀਆਂ ਜੀਐਮ ਫੂਡ ਆਉਣੇ ਨੇ, ਜਿਹੜੇ ਮਨੁੱਖੀ ਸਿਹਤ ਵਾਸਤੇ ਹਾਨੀਕਾਰਕ ਨੇ, ਪੀਏਯੂ ਨੇ, ਇੱਥੋਂ ਦੇ ਵਿਗਿਆਨੀਆਂ ਨੇ ਰੱਦ ਕਰ ਦਿੱਤੇ ਵੀ ਠੀਕ ਨਹੀਂ, ਉਹ ਜੀਐਮ ਜਿਹੜੇ ਪ੍ਰੋਡਕਟ ਨੇ ਉਹ ਸਾਡੀ ਮੰਡੀ ਵਿੱਚ ਆ ਕੇ ਫਲਾਂ ਦੇ, ਸਬਜ਼ੀਆਂ ਦੇ, ਅਨਾਜ ਦੇ ਰੂਪ ਵਿੱਚ ਵਿਕਣਗੇ, ਤਾਂ ਭਾਰਤ ਦੀ ਖੇਤੀ ਤਬਾਹ ਹੋ ਜਾਊਗੀ। ਇਸ ਕਰਕੇ ਵੀ ਅਸੀਂ ਚਾਹ ਰਹੇ ਵੀ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਦੇ ਵਿੱਚ ਆਉਣ। ਮੈਂ ਅੰਤ 'ਚ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਕਹਿ ਰਹੀ ਵੀ ਹੁਣ ਆ ਰਹੀ ਆ ਪੰਜਾਬ ਦੇ ਅੰਦਰ, ਤੁਹਾਨੂੰ ਇੱਧਰ ਯਾਦ ਹੋਊਗਾ ਰਾਮ ਤੀਰਥ ਦੇ ਵਿੱਚ 13-14 ਪਿੰਡ ਨੇ, ਭਿੱਟੇਵਿੰਡ ਲਾ ਲਓ, ਇਹ ਪੰਡੋਰੀ, ਕੋਟਲਾ ਡੂਮ, ਔਰ ਇਹਦੇ ਲਾਗੇ ਹੋਰ ਪਿੰਡ ਨੇ, ਇਹ 8-10 ਪਿੰਡ ਨੇ, ਔਰ ਇੱਧਰ ਵੀ ਮੰਨ ਵਾਲੇ ਦੇ ਨੀਅਰ 2-4 ਪਿੰਡ ਨੇ। ਔਰ ਜਿਹੜੀ ਭਗਵੰਤ ਮਾਨ ਸਰਕਾਰ ਦਾਅਵਾ ਕਰ ਰਹੀ ਵੀ ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਖੋਵਾਂਗੇ, ਭਲਾ ਫਿਰ ਰੌਲਾ ਕੀ ਹੈ? ਸ਼ਹਿਰੀਕਰਨ ਤੇ ਨਾਰਮਲ ਹੋ ਰਿਹਾ। ਅੰਮ੍ਰਿਤਸਰ ਦੇ 10-15 ਪਿੰਡ ਆ ਜਿਹੜੇ ਅੰਮ੍ਰਿਤਸਰ ਨੇ ਖਾ ਲਏ। ਕੋਈ ਕਿਸਾਨ ਪੁੱਡਾ ਦੇ ਅਧੀਨ ਕਲੋਨੀ ਬਣਦੀ ਆ, ਕਲੋਨਾਈਜ਼ਰ ਨੂੰ ਆਪਦੀ ਜ਼ਮੀਨ ਵੇਚਦਾ, ਕਲੋਨੀਆਂ ਬਣਦੀਆਂ, ਆਪਾਂ ਕਿਹੜਾ ਰੋਕ ਲਾਉਣ ਡੇ? ਮੇਰੇ ਖਿਆਲ ਅੰਮ੍ਰਿਤਸਰ ਦੇ ਵਿੱਚ ਹੀ 100-200 ਕਲੋਨੀ ਹੋਣੀ ਆ, ਜਿਹਦੇ ਤੇ ਕੋਈ ਵੀ ਮੇਰੇ ਖਿਆਲ ਵੇਕੈਂਟ ਪਲਾਟ ਨਾ ਕੋਈ ਲੋੜ ਹੈਗੀ ਆ ਵੀ ਇੰਨਾ ਵੀ ਸ਼ਹਿਰੀਕਰਨ ਧੱਕੇ ਨਾਲ ਡਿਵੈਲਪ ਕਰਨ ਦੀ ਭਗਵੰਤ ਮਾਨ ਜੀ ਨੂੰ ਕੀ ਲੋੜ ਪੈ ਗਈ? ਨਾਲੇ ਦੇਖੋ ਸਵਾਲ ਉੱਠਦਾ, ਭਗਵੰਤ ਮਾਨ ਜੀ, ਅਸੀਂ ਆਪਣੇ ਖੇਤਾਂ ਵਿੱਚ ਮਕਾਨ ਬਣਾ ਕੇ, ਰਿਹਾਇਸ਼ਾਂ ਬਣਾ ਕੇ ਰਹਿ ਰਹੇ, ਕਿਸੇ ਕੋਲ ਕੋਠੀ ਆ, ਕਿਸੇ ਕੋਲ ਕੋਠੇ ਆ, ਹੈਸੀਅਤ ਮੁਤਾਬਕ। ਉਹ ਕਹਿੰਦਾ ਜੀ ਤੁਹਾਡੇ ਕੋਲ 1 ਕਿੱਲਾ ਜ਼ਮੀਨ ਲਵਾਂਗੇ, ਤੁਹਾਨੂੰ ਮੁੜਵੀਂ 2 ਕਨਾਲਾਂ ਦੇਵਾਂਗੇ ਤੇ ਉੱਥੇ ਤੁਹਾਨੂੰ ਰਹਿਣ ਵਾਸਤੇ ਵੀ ਜਗ੍ਹਾ ਦਾਂਗੇ। ਉਹ ਭਲੇ ਮਾਨਸਾ, ਸਾਡੇ ਕੋਲ ਰਹਿਣ ਨੂੰ ਤੇ ਸਾਡੇ ਘਰ ਬਣੇ ਹੋਏ ਆ, ਅਸੀਂ ਪਹਿਲਾਂ ਆਪਣੇ ਘਰ ਢਾਹ ਦਈਏ ਤੇ ਫਿਰ ਦਿੱਤੇ ਤੇਰੇ ਪਲਾਟਾਂ ਵਿੱਚ ਆ ਕੇ ਰਹੀਏ। ਮੋਹਾਲੀ ਅੰਦਰ ਜਿਹੜਾ ਇਹ ਚੀਜ਼ਾਂ ਪਹਿਲੋਂ ਮੇਰੇ ਖਿਆਲ ਸੁਖਬੀਰ ਬਾਦਲ, ਇਹ ਬਾਦਲ ਸਰਕਾਰ ਵੇਲੇ ਪ੍ਰੋਗਰਾਮ, ਅਜੇ ਤੱਕ ਉਹਨਾਂ ਨੂੰ ਪੈਸੇ ਨਹੀਂ ਮਿਲੇ ਹੈਗੇ। ਉਹਨਾਂ ਨੇ ਇਕੱਲਾ ਮੋਹਾਲੀ ਲਈ ਕੀਤਾ, ਇਹਨੇ ਪੂਰੇ ਪੰਜਾਬ ਅੰਦਰ ਕਰ ਦਿੱਤਾ। ਸੋ ਅਸਲ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾਣੀਆਂ ਨੇ, ਜਿਹਦੇ ਕਰਕੇ ਅਸੀਂ ਕਹਿ ਰਹੇ ਹਾਂ ਵੀ ਇਹਦੇ ਖਿਲਾਫ ਪੂਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕਮੱਠ ਹੋ ਕੇ ਇਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨਾ ਚਾਹੀਦਾ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਆਈ ਹੋਈ ਆ, ਉੱਥੋਂ ਦੀਆਂ ਪੰਚਾਇਤਾਂ ਨੂੰ ਇਹਨਾਂ ਦੇ ਖਿਲਾਫ ਮਤੇ ਪਾਸ ਕਰਨੇ ਚਾਹੀਦੇ ਆ ਔਰ ਵਿਰੋਧ ਦੇ ਵਿੱਚ ਨਾਲ ਆਉਣਾ ਚਾਹੀਦਾ। ਜਥੇਬੰਦੀਆਂ ਹਮੇਸ਼ਾ ਜ਼ਬਰ ਦੇ ਵਿਰੁੱਧ ਸੀਗੀਆਂ ਤੇ ਗਾਂਹ ਵੀ ਜ਼ਬਰ ਦੇ ਵਿਰੁੱਧ ਰਹਿਣਗੀਆਂ। ਔਰ ਇਹ ਤੋਂ ਬਾਅਦ ਅਸੀਂ ਹੁਣ ਚੀਫ ਪਾਵਰਕਾਮ ਨੂੰ ਮੰਗ ਪੱਤਰ ਦਾਂਗੇ। ਧੰਨਵਾਦ।
ਆਵਾਜ਼ ਵੀ ਬੁਲੰਦ ਕਰੋਗੇ?
ਹਾਂ, ਦੇਖੋ, ਜਿੱਥੋਂ ਤੱਕ ਚਿੱਪ ਵਾਲੇ ਮੀਟਰ ਦਾ ਸਵਾਲ ਆ, ਵਧੀਆ ਸਵਾਲ ਆ। ਇਹ ਜਿਵੇਂ ਖਪਤਕਾਰਾਂ ਨੂੰ ਪਹਿਲੋਂ ਸਾਡੇ ਬਜ਼ੁਰਗ ਨੂੰ ਪੁੱਛਦਾ ਕਾਲਾ ਮੀਟਰ, ਕਾਲੇ ਮੀਟਰ ਦਾ ਟੈਕਨੀਕਲ ਕਹਿੰਦੇ ਮਕੈਨੀਕਲ ਮੀਟਰ। ਜਦੋਂ ਪ੍ਰਾਈਵੇਟ ਕੰਪਨੀਆਂ ਉਹ ਕਹਿੰਦੇ ਵੀ ਇਲੈਕਟ੍ਰੋਨਿਕ ਮੀਟਰ ਲਾਓ, ਫਿਰ ਉਹ ਮੀਟਰ ਸੁੱਟਿਆ ਅਰਬਾਂ ਦਾ, ਫਿਰ ਇਲੈਕਟ੍ਰੋਨਿਕ ਮੀਟਰ ਲਿਆਂਦਾ, ਉਹ ਜ਼ਿਆਦਾ ਖਪਤ ਕਰਦਾ ਸੀ। ਫਿਰ ਕਹਿੰਦੇ ਵੀ ਇਲੈਕਟ੍ਰੋਨਿਕ ਮੀਟਰ ਦੇ ਇਹ ਬਕਸਿਆਂ ਚ ਲਾਓ, ਸ਼ਹਿਰਾਂ 'ਚ ਵੀ ਲੱਗੇ, ਫਿਰ ਬਕਸਿਆਂ 'ਚ ਲਾਇਆ ਗਿਆ। ਹੁਣ ਕੰਪਨੀਆਂ ਕਹਿੰਦੀਆਂ ਵੀ ਚਿੱਪ ਵਾਲਾ ਮੀਟਰ ਲਾ ਦਿਓ, ਉਹ ਬਿਜਲੀ ਪਹਿਲੋਂ ਪੇ ਕਰਨੀ ਪਊਗੀ ਔਰ ਉਹਦੇ ਨਾਲ ਜਿਹੜਾ ਤੁਹਾਡਾ ਮੁਲਾਜ਼ਮ ਜਾਂਦਾ ਸੀ ਬਿੱਲ ਦੀ ਰੀਡਿੰਗ ਲੈਣ, ਬਿੱਲ ਦੇਣ, ਉਹ ਵੀ ਖਤਮ ਹੋ ਜਾਊਗਾ। ਔਰ ਖਪਤਕਾਰ ਪੰਜਾਬ ਦੇ ਅੰਦਰ, ਪਿੰਡਾਂ ਦੇ ਖਪਤਕਾਰ, ਚਲੋ ਸ਼ਹਿਰਾਂ ਦੇ ਵੀ ਹੋਣਗੇ, ਇੱਕ ਹਿੱਸਾ ਚੋਰੀ ਕਰਦਾ ਵਾ, ਠੀਕ ਆ। ਚੋਰੀ ਕਿਉਂ ਕਰਦਾ? ਵੀ ਆਰਥਿਕ ਹਾਲਤ ਸਾਡੀ ਮਾੜੀ ਆ। ਉਹ ਜੇ ਮੀਟਰ ਤੇ ਬਿੱਲ ਬਲੇ ਤਾਂ ਬਿੱਲ ਦੇਣ ਦੀ ਹਾਲਤ 'ਚ ਨਹੀਂ ਹੈਗਾ। ਔਰ ਕੰਪਨੀਆਂ ਕਹਿ ਰਹੀਆਂ ਵੀ ਤੁਸੀਂ ਚਿੱਪ ਵਾਲੇ ਮੀਟਰ ਲਾ ਕੇ ਕਿਵੇਂ ਨਾ ਕਿਵੇਂ, ਜੇ ਕੋਈ ਵੀ ਅੱਜ ਬਿਜਲੀ ਬਾਲੂਗਾ ਤੇ ਮੈਨੂੰ ਨਹੀਂ ਲੱਗਦਾ ਉਹ ਚਿੱਪ ਵਾਲੇ ਮੀਟਰ ਨਾਲ ਮਜ਼ਦੂਰ ਤੋਂ ਘੱਟ ਕੋ, ਜਿਹੜੇ ਮਜ਼ਦੂਰਾਂ ਨੂੰ ਭਗਵੰਤ ਮਾਨ ਸਰਕਾਰ ਕਹਿ ਰਹੀ ਵੀ 600 ਯੂਨਿਟ ਦੀ ਮਾਫੀ ਆ, ਜੇ ਉਹ ਮਜ਼ਦੂਰ ਬਾਲੇ 1800 ਯੂਨਿਟ ਆਉਣੀ ਬਿਜਲੀ, 600 ਯੂਨਿਟ ਕੱਟ ਕੇ ਵੀ 1200 ਯੂਨਿਟ ਉੱਪਰ ਆ ਜਾਣਾ। ਮੇਰੇ ਖਿਆਲ ਆਮ ਬੰਦੇ ਕੋ, ਚਾਹੇ ਗਰੀਬ ਸ਼ਹਿਰੀ ਹੋਵੇ ਚਾਹੇ ਨਾ, ਸ਼ਹਿਰਾਂ 'ਚ ਵੀ ਚਿੱਪ ਵਾਲੇ ਮੀਟਰ ਲੱਗਣਗੇ। ਅਸੀਂ ਚਾਹੁੰਦੇ ਹਾਂ ਵਿਰੋਧ ਕਰਨਾ ਵੀ ਬਿਜਲੀ ਬੋਰਡ ਸਰਕਾਰੀ ਰੱਖਿਆ ਜਾਵੇ, ਜਿਵੇਂ ਪਹਿਲੋਂ ਬਿਜਲੀ ਬੋਰਡ ਚੱਲ ਰਿਹਾ ਸੀ, 1,40,000 ਮੁਲਾਜ਼ਮ ਸੀਗਾ ਬਿਜਲੀ ਬੋਰਡ 'ਚ ਤੇ ਸਸਤੀ ਬਿਜਲੀ। ਜੇ 2010 ਦੇ ਬਿਜਲੀ ਬੋਰਡ ਦੇ ਬਿੱਲ ਕਿਤੇ ਕੱਢ ਲਿਆਓ ਘਰਾਂ ਚੋਂ, ਮੈਨੂੰ ਆਪਣੀ ਜ਼ਿੰਦਗੀ 'ਚ ਹੋਸ਼ ਆ, 55 ਜਾਂ 150 ਰੁਪਏ ਤੋਂ ਬਿੱਲ ਨਹੀਂ ਸੀ ਵੱਧ ਆਉਂਦਾ, ਸ਼ਹਿਰ ਵਾਲਿਆਂ ਦਾ 500 ਹੋਊਗਾ। ਹੁਣ ਹਜ਼ਾਰਾਂ ਤੋਂ ਥੱਲੇ ਕਦੀ ਬਿੱਲ ਆਇਆ ਹੀ ਨਹੀਂ, ਕਿਉਂਕਿ ਪ੍ਰਾਈਵੇਟ ਕੰਪਨੀਆਂ ਪਾਵਰ ਸੈਕਟਰ ਵਿੱਚ ਆ ਗਈਆਂ। ਅਸੀਂ ਤਾਂ ਚਾਹਾਂਗੇ ਸ਼ਹਿਰ ਵਾਲੇ ਵਿਰੋਧ ਕਰਨਗੇ, ਅਸੀਂ ਸਾਥ ਦੇਵਾਂਗੇ ਉਹਨਾਂ ਦਾ।
ਨਿੱਜੀਕਰਨ ਹੋਣ ਨਾਲ ਬੇਰੁਜ਼ਗਾਰੀ ਵੀ ਵੱਧ ਜੂਗੀ, ਤੁਸੀਂ ਇੱਕ ਤਬਕਾ ਹਟ ਹੀ ਜਾਊਗਾ।
ਹਾਂ, ਦੇਖੋ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਅੱਜ ਵੀ ਪੁੱਛ ਲਿਓ ਤੁਸੀਂ, ਮੇਰੇ ਖਿਆਲ 30 ਤੋਂ 35,000 ਮੁਲਾਜ਼ਮ ਆ, ਅੱਗੇ ਭਰਤੀ ਕੋਈ ਨਹੀਂ ਗੀ। ਪਿੰਡਾਂ ਅੰਦਰ ਜਦੋਂ ਹੁਣ ਟਰਾਂਸਫਾਰਮਰ ਸੜ ਜਾਂਦਾ, ਡੈਮੇਜ ਹੋ ਜਾਂਦਾ, ਪ੍ਰਾਈਵੇਟ ਬੰਦਾ ਆਉਂਦਾ, ਉਹ ਟਰਾਂਸਫਾਰਮਰ ਚੜਾਉਣ ਦੇ ਤੇ ਲਾਹੁਣ ਦੇ 1500 ਤੋਂ ਲੈ ਕੇ 500 ਰੁਪਈਆ ਲੈਂਦਾ। ਉਹ ਕਿਸੇ ਸਰਕਾਰ ਦੇ ਖਾਤੇ 'ਚ ਹੈ ਨਹੀਂ, ਉਹ ਕੋਈ ਮੁਲਾਜ਼ਮ ਹੀ ਨਹੀਂ ਹੈਗੇ ਥੱਲੇ, ਠੀਕ ਹੈ ਨਾ? ਤਾਂ ਬੇਰੁਜ਼ਗਾਰੀ ਕਿਸੇ ਵੀ ਖੇਤਰ 'ਚ, ਚਾਹੇ ਪਾਵਰ ਸੈਕਟਰ ਹੋਵੇ, ਚਾਹੇ ਹੋਰ ਕੋਈ ਵੀ ਸੈਕਟਰ, ਜਿੰਨੇ ਮਹਿਕਮੇ ਹੋਣ ਤੁਹਾਡੇ, ਸਾਰੇ ਮਹਿਕਮਿਆਂ ਦੇ ਵਿੱਚ ਅਗਲੇ ਬੰਨੇ ਨੌਜਵਾਨਾਂ ਦੀ ਭਰਤੀ ਕੋਈ ਨਹੀਂ। ਜਿਹੜਾ 1948 ਦਾ ਐਕਟ ਸੀ, ਉਹਦੀਆਂ ਤਿੰਨ ਚਾਰ ਗੱਲਾਂ ਸੀ ਸ਼ਾਨਦਾਰ। ਇੱਕ ਤਾਂ ਰੁਜ਼ਗਾਰ ਦੇਣਾ, ਇੱਕ ਬਿਜਲੀ ਸਸਤੀ ਦੇਣੀ, ਠੀਕ ਹੈ ਜੀ, ਇੱਕ ਬਿਜਲੀ 'ਚ ਪ੍ਰੋਫਿਟ ਨਹੀਂ ਕਮਾਉਣਾ ਜਿੰਨਾ ਚਿਰ ਸਰਕਾਰ ਦਾ ਬਿਜਲੀ। ਜਦੋਂ ਕਾਰਪੋਰੇਟ ਘਰਾਣੇ ਆਏ, ਉਹਨਾਂ ਦਾ ਮਨੋਰਥ ਸੀਗਾ ਵੀ ਬਿਜਲੀ ਅੰਦਰ ਪ੍ਰੋਫਿਟ ਕਮਾਉਣਾ। ਜਿਹੜੀ ਮੈਂ ਗੱਲ ਕਹਿ ਰਿਹਾ ਵੀ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਹੁਣ ਪ੍ਰਾਈਵੇਟ ਕੰਪਨੀਆਂ ਨੂੰ ਮਿਲੂਗਾ, ਜਿਵੇਂ ਪੈਟਰੋਲ ਤੇ ਡੀਜ਼ਲ ਦੇ ਰੇਟ ਹੁਣ ਪ੍ਰਾਈਵੇਟ ਕੰਪਨੀਆਂ ਤੈਅ ਕਰਦੀਆਂ। ਐਤਕੀ ਜੇ ਖਪਤਕਾਰ 8 ਰੁਪਏ ਯੂਨਿਟ ਲੈਣ ਡਿਆ, ਜਿਹੜੇ ਲਾਲੇ ਭਾਪੇ ਨੇ ਖਰੀਦਿਆ ਹੋਊਗਾ, ਉਹ ਅਗਲੀ ਵਾਰੀ 10 ਰੁਪਏ ਯੂਨਿਟ ਵੀ ਲਾ ਸਕਦਾ, ਕਿਉਂਕਿ ਅਧਿਕਾਰ ਕਾਨੂੰਨੀ ਤੌਰ ਤੇ ਉਹਨੂੰ ਮਿਲ ਜਾਣਾ। ਤੇ ਖਤਰਨਾਕ ਚੀਜ਼ ਆ, ਤਾਂ ਅਸੀਂ ਇੱਥੇ ਜ਼ੋਰ ਲਾ ਰਹੇ ਹਾਂ।
ਮੀਟਰ ਰੀਡਿੰਗ ਨਾਲ ਨੌਜਵਾਨ ਮੁੰਡੇ ਆਉਂਦੇ ਜਿਹੜੇ ਪ੍ਰਾਈਵੇਟ ਕਰਨ ਚ ਰੱਖੇ ਆ, ਜਾਂ ਸਰਕਾਰ ਕਹਿੰਦੀ ਸੀ ਅਸੀਂ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦਿੱਤਾ, ਜੇ ਪਹਿਲੇ ਮੀਟਰ ਆਉਣਗੇ ਉਹਨਾਂ ਵੀ ਉਹ ਵੀ ਵਿਹਲੇ ਹੋ ਜਾਣਗੇ।
ਹਾਂ, ਦੇਖੋ, ਇੱਕ ਤਾਂ ਹੈਗਾ ਰੁਜ਼ਗਾਰ ਦਾ, ਜਿੰਨੇ ਠੇਕੇ ਤੇ ਮੁਲਾਜ਼ਮ ਰੱਖੇ ਸੀ, ਚਾਹੇ ਟੀਚਰਾਂ 'ਚ ਸੀਗੇ, ਚਾਹੇ ਪਾਵਰ ਸੈਕਟਰ ਸੀ, ਬਹੁਤ ਸਾਰੇ ਹੋਰ ਮਹਿਕਮੇ, ਅਜੇ ਤੱਕ ਭਗਵੰਤ ਰੋਜ਼ ਤਾਂ ਕੁੱਟ ਖਾਂਦੇ ਆ।
ਕੋਈ ਨਹਿਰ 'ਚ ਛਾਲਾਂ ਮਾਰ ਰਿਹਾ, ਕੋਈ ਪ੍ਰੋਟੈਸਟ ਕਰ ਰਿਹਾ। ਜੇ ਕੱਚੇ ਮੁਲਾਜ਼ਮਾਂ ਨੂੰ ਭਰਤੀ ਕੀਤਾ ਹੁੰਦਾ ਤਾਂ ਫਿਰ ਐ ਪ੍ਰੋਟੈਸਟ ਕਰਨ ਦੀ ਕੀ ਲੋੜ ਹੈਗੀ ਸੀ?
ਮੀਟਰ ਰੀਡਿੰਗ ਵਾਲੇ
ਹਾਂ, ਮੀਟਰ ਰੀਡਿੰਗ ਵਾਲਾ ਵਿਹਲਾ ਹੋ ਜਾਣਾ ਜੀ। ਬਿੱਲ ਦੇਣ ਵਾਲਾ ਇੱਕ ਤਾਂ ਰੀਡਿੰਗ ਲੈਣ ਜਾਂਦਾ, ਇੱਕ ਬਿੱਲ ਵੰਡ ਕੇ ਆਉਂਦਾ ਪਿੰਡ 'ਚ, ਇਹ ਵਿਹਲਾ ਹੋ ਜਾਣਾ। ਕੋਈ ਚਿੱਪ ਵਾਲੇ ਮੀਟਰ ਨੇ, ਮੋਬਾਈਲ 'ਚ ਉਹਦਾ ਸੰਦੇਸ਼ਾ ਆਉਣਾ, ਰੀਡਿੰਗ ਆਟੋਮੈਟਿਕਲੀ ਉਹਦੀ ਆਨਲਾਈਨ ਹੋ ਜਾਣੀ ਆ ਤੇ ਮੋਬਾਈਲ ਰਾਹੀਂ ਤੁਹਾਨੂੰ ਬਿੱਲ ਆ ਜਾਣਾ ਵੀ ਤੁਹਾਡਾ ਅੱਜ ਬਿੱਲ ਇੰਨਾ ਆਇਆ ਵਾ। ਤਾਂ ਸਭ ਤੋਂ ਖਤਰਨਾਕ ਕਿਤੇ ਫੰਕਸ਼ਨ ਹੁੰਦਾ ਨਾ ਸਾਡੇ ਪਿੰਡ 'ਚ, ਸ਼ਹਿਰੀ ਸੁਣ ਲੈਣ ਖਾਸ ਕਰਕੇ, ਮੰਨ ਲਓ ਕੋਈ 10 20 ਪੱਖੇ ਲੱਗ ਗਏ, ਕੋਈ ਅਸੀਂ ਕੂਲਰ ਲਾ ਲਏ ਫੰਕਸ਼ਨ, ਜਿੰਨਾ ਤੁਹਾਡਾ ਲੋਡ ਇੱਕ ਦਿਨ ਚੱਕਿਆ ਜਾਊਗਾ ਉਦੋਂ ਹੀ ਉਹ ਮੀਟਰ ਨੋਟ ਕਰ ਲੂਗਾ। ਅਗਲੇ ਦਿਨ ਤੈਨੂੰ ਇਹ ਮੈਸੇਜ ਆਊਗਾ ਵੀ ਤੁਹਾਡਾ ਐਕਚੁਅਲੀ ਲੋਡ 20 ਕਿਲੋ ਆ, 25 ਕਿਲੋ ਆ, ਜੇ ਤੁਸੀਂ ਨਹੀਂ ਭਰਦੇ ਤਾਂ ਤੁਹਾਨੂੰ ਜੁਰਮਾਨਾ, ਕਿਉਂਕਿ ਆਟੋਮੈਟਿਕ ਹੀ ਕੰਮ ਕਰੂਗਾ। ਉਹਦੇ ਨਾਲ ਕੋਈ ਵੀ ਜੇ ਛੇੜਛਾੜ ਹੁੰਦੀ ਤੇ ਉਹਦੇ 'ਚ ਕੈਮਰਾ ਲੱਗਾ ਹੋਇਆ, ਉਹ ਆਟੋਮੈਟਿਕ ਸੰਦੇਸ਼ ਦਊਗਾ ਸਰਕਾਰ ਨੂੰ ਪਿੱਛੇ ਵੀ ਇਹ ਬੰਦੇ ਛੇੜਛਾੜ ਕਰ ਰਹੇ ਆ। ਇਹਦੇ ਪ੍ਰਾਈਵੇਟ ਕੰਪਨੀਆਂ ਨੂੰ ਲੁਟਾਉਣ ਵਾਸਤੇ ਲਿਆਂਦਾ ਜਾ ਰਿਹਾ।
ਤੇ ਸਾਹਿਬ, ਪਾਵਰਕੌਮ ਦੀ ਜਿਹੜੀ ਯੂਨੀਅਨ ਸੀ, ਜਥੇਬੰਦੀਆਂ ਸੀਗੀ, ਉਹ ਵੀ ਕਾਫੀ ਪੱਧਰ ਤੇ ਜਿਹੜੇ ਕਿ ਸੰਘਰਸ਼ ਕਰਦੀਆਂ ਸੀ, ਕਿ ਉਹਨਾਂ ਨਾਲ ਕੋਈ ਗੱਲਬਾਤ ਵੀ ਹੋਈ ਹੈ ਵੀ ਤੁਹਾਡੇ?
ਹਾਂ, ਦੇਖੋ, ਜਿੱਥੋਂ ਤੱਕ ਮੁਲਾਜ਼ਮਾਂ ਦਾ ਸਵਾਲ ਹੈ, ਮੁਲਾਜ਼ਮਾਂ ਨੂੰ ਵੀ ਸੱਦਾਂਗੇ। ਇੰਜੀਨੀਅਰ ਐਸੋਸੀਏਸ਼ਨ ਵੀ ਲਗਾਤਾਰ ਵਿਰੋਧ ਕਰਦੀ ਰਹੀ ਅਫਸਰਾਂ ਦੀ, ਔਰ ਪਾਵਰਕਾਮ ਦੇ ਵਿੱਚ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਨੇ, ਉਹ ਹਮੇਸ਼ਾ ਹੀ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿਰੋਧ ਹੁਣ ਵੀ ਆਪਣੇ ਪੱਧਰ ਤੇ ਉਹ ਵਿਰੋਧ ਕਰ ਹੀ ਰਹੀਆਂ ਨੇ। ਇਹ 'ਚ ਕੋਈ ਰੌਲਾ ਨਹੀਂ ਹੈਗਾ, ਪਰ ਮੁਲਾਜ਼ਮਾਂ ਦੀ ਗਿਣਤੀ ਥੋੜੀ ਰਹਿ ਗਈ ਆ, ਅੱਜ ਗਿਣਤੀ ਘਟ ਗਈ ਹੈ, ਇਸ ਕਰਕੇ ਉਹਨਾਂ ਦਾ ਪ੍ਰੋਟੈਸਟ ਇਸ ਕਰਕੇ, ਕਿਉਂਕਿ ਅਸਲ ਵਿੱਚ ਆਮ ਜਨਤਾ, ਚਾਹੇ ਸ਼ਹਿਰੀ ਹੋਣ, ਛੋਟਾ ਦੁਕਾਨਦਾਰ ਹੋਵੇ, ਕਿਸਾਨ ਮਜ਼ਦੂਰ ਮਰਨਾ, ਜਿਹੜਾ ਗਰੀਬ ਤਬਕਾ ਸਭ ਤੋਂ ਵੱਧ ਮਹਿੰਗਾਈ ਦੀ ਮਾਰ ਉਹਨੂੰ ਪੈਣੀ ਹੈ, ਜੋ ਅਸੀਂ ਸਮਝਦੇ ਹਾਂ ਕਿ
उसका विरोध किया है। इससे बेरोजगारी भी ज्यादा बढ़ेगी और जो
महंगाई भी
वो भी ज्यादा आएगी, जब सॉरी, कितना पैसे भी ज्यादा लगेंगे उनको।
ਦੇਖੋ, ਗੱਲ ਹੈ, ਇਹ ਸੈਂਟਰ ਦੀ ਸਕੀਮ ਹੈਗੀ ਹੈ, ਜਿਹੜੀ ਵੀ ਜੋ ਵੀ ਨਾ ਇਲੈਕਟ੍ਰਿਸਿਟੀ ਐਕਟ ਹੈ, ਉਹਦੇ ਮੁਤਾਬਕ ਜੋ ਹੈ ਨਾ, ਉਹ ਸੈਂਟਰ ਦਾ ਹੀ ਹੈ ਸਾਰਾ। ਉਹਦੇ ਨਾਲ ਜਿਹੜੀ ਤੁਸੀਂ ਗੱਲ ਕਰਨੀ ਆ ਵੀ ਬੇਰੁਜ਼ਗਾਰੀ ਵਧੂਗੀ, ਬੇਰੁਜ਼ਗਾਰੀ ਕਿਵੇਂ ਕਹਿੰਦੇ ਆਪਾਂ? ਇਹ ਮੀਟਰ ਰੀਡਰ ਜਿਹੜੇ ਆ ਰੀਡਿੰਗਾਂ ਨਹੀਂ, ਉਹਦੇ ਨਾਲ ਕਿੰਨੇ ਕੁ ਹੈਗੇ ਆ ਸਟਾਫ ਆਫ ਮੀਟਰ ਰੀਡਰ?
ਜੀ ਜੀ ਜੀ
ਜਿਹੜੇ ਮੀਟਰ ਰੀਡਰ ਸਾਡੀਆਂ ਰੀਡਿੰਗਾਂ ਵੀ ਪ੍ਰੋਪਰ ਨਹੀਂ ਲੈ ਪਾ ਰਹੇ, ਸਟਾਫ ਪਹਿਲਾਂ ਹੀ ਸ਼ਾਰਟ ਹੈਗਾ, ਜੇ ਉਹਨੂੰ ਆਟੋਮੈਟਿਕ ਰੀਡਿੰਗ ਸਾਡੇ ਕੋਲ ਆਉਂਦੀ ਹੈ ਤਾਂ ਐਫੀਸ਼ੀਐਂਸੀ ਤਾਂ ਵਧੂਗੀ ਕਿ ਨਹੀਂ? ਉਹਦੇ ਤੋਂ ਕੋਈ ਨੁਕਸਾਨ ਤਾਂ ਹੈ ਨਹੀਂ। ਜਿਹੜੀ ਪਿਲਫਰੇਜ ਹੁੰਦੀ ਹੈ ਇਲੈਕਟ੍ਰਿਸਿਟੀ ਦੀ, ਉਹਦੇ 'ਚ ਵੀ ਫਾਇਦਾ ਹੁੰਦਾ ਸਾਨੂੰ। ਸਮਾਰਟ ਮੀਟਰ ਦਾ ਕੋਈ ਨੁਕਸਾਨ ਤਾਂ ਹੈ ਨਹੀਂ ਕਿਸੇ ਨੂੰ ਇੰਡੀਵਿਜੂਅਲ। ਮੈਂ ਖੁਦ ਆਪਣੇ ਘਰ ਲਾਇਆ।
ਠੀਕ ਹੈ ਤੁਸੀਂ, ਪਰ ਕਿਸਾਨ ਕਹਿੰਦੇ
ਮੈਂ ਕਹਿੰਦਾ ਕਿਸਾਨ ਠੀਕ ਆ, ਉਹਨਾਂ ਦਾ ਆਪਣਾ
ਤਿੰਨ ਗੁਣਾ ਕਹਿੰਦੇ ਸਾਨੂੰ ਖਰਚ ਜ਼ਿਆਦਾ ਦੇਣਾ ਪਏਗਾ।
ਪ੍ਰੀਪੇਡ ਮੀਟਰ ਦਾ।
ਪ੍ਰੀਪੇਡ ਮੀਟਰ ਤੇ ਤਿੰਨ ਗੁਣਾ ਖਰਚ ਸਾਡਾ ਜ਼ਿਆਦਾ ਆ ਜਾਏਗਾ।
ਨਹੀਂ, ਉਹਦੇ ਬੈਨੀਫਿਟ ਵੀ ਹੈਗੇ ਆ ਕਾਫੀ। ਜੇ ਬੈਨੀਫਿਟ ਨਹੀਂ, ਦੇਖੋ, ਜਿਹੜੇ ਤੁਸੀਂ ਆ ਮੋਬਾਈਲ ਦੀ ਗੱਲ ਹੈ, ਮੋਬਾਈਲ ਵੀ ਸਾਰੇ ਪ੍ਰੀਪੇਡ ਹੈਗੇ ਆ, ਉਹਦਾ ਤਾਂ ਕੋਈ ਨੁਕਸਾਨ ਨਹੀਂ ਕਿਸੇ ਨੂੰ।
ਨੁਕਸਾਨ ਹੀ ਨੁਕਸਾਨ ਹੈ ਜੀ।
ਕਾਹਦਾ?
ਸਰਕਾਰ ਦੇ ਹਿਸਾਬ ਨਾਲ ਪ੍ਰਾਈਵੇਟ ਘਰਾਣੇ ਵੱਧ ਲੁੱਟਦੇ ਆ।
ਕਾਹਦਾ?
ਅੱਜ ਇਹਦਾ BSNL ਦਾ ਤੁਸੀਂ ਰੇਟ ਦੇਖ ਲਓ, ਇਹਦਾ ਰੇਟ ਦੇਖ ਲਓ।
ਨਹੀਂ, ਨਹੀਂ, ਗੱਲ- ਨਹੀਂ, BSNL prepaid ਹੈਗਾ ਹੀ ਹੈ, ਉਹ ਹੈ ਨਹੀਂ।
ਰੇਟ ਦਾ ਫਰਕ ਨਹੀਂ ਸਰਕਾਰ
ਰੇਟ ਇੱਕ ਵੱਖਰਾ ਮੁੱਦਾ, ਰੇਟ ਇੱਕ ਵੱਖਰਾ ਮੁੱਦਾ। ਗੱਲ ਪ੍ਰੀਪੇਡ ਤੇ ਪੋਸਟਪੇਡ ਦੀ ਕਰੀਏ, ਕੀ ਸਰਕਾਰ ਦੀ ਪ੍ਰੀਪੇਡ ਹੈ ਨਹੀਂ BSNL?
ਤੇ ਲੋਕੀ ਪੋਸਟਪੇਡ ਤੇ ਜ਼ਿਆਦਾ ਫਿਰ।
ਉਹ ਵੱਖਰੀ ਗੱਲ ਹੈ, ਇਹਦੇ ਵਿੱਚ ਵੀ ਕਰ ਲੈਣ। ਇਹ ਵੀ ਆਪਸ਼ਨਲ ਹੈ। ਬਸ ਮੇਰੇ ਪ੍ਰੀਪੇਡ ਲੱਗਾ ਹੋਇਆ, ਮੈਂ ਕੋਈ ਪ੍ਰੀਪੇਡ ਥੋੜਾ ਕਰਾਇਆ ਹੋਇਆ। ਇਹ ਆਪਸ਼ਨਲ ਹੈ। ਇਹ ਗਲਤਫਹਿਮੀ ਆ ਵੀ ਜੇ ਅਸੀਂ ਪ੍ਰੀਪੇਡ ਮੀਟਰ ਲਾਤਾ ਹੈ ਤੇ ਅਸੀਂ ਪ੍ਰੀਪੇਡ ਮੋਡ 'ਚ ਹੀ ਜਾਣਾ, ਉਹ ਕੋਈ ਇਦਾਂ ਦੀ ਨਹੀਂ ਗੱਲ।
ਹੋਰ ਕੁਛ?
ਪਰ ਕਿਸਾਨਾਂ ਕਹਿੰਦੇ ਵੀ ਜੇ ਨਾ ਲਾਏ ਜਾਣ।
ਧਰਨਾ
ਉਹ ਚਲੋ, ਉਹ ਸੈਂਟਰ ਲੈਵਲ ਤੇ ਜੋ ਡਿਸਾਈਡ ਹੋਊਗਾ ਉਹੀ ਕਹਿ ਸਕਦੇ ਹਾਂ। ਇਹ ਤਾਂ ਇੰਡੀਵਿਜੂਅਲ ਨਹੀਂ ਆ। ਹੁਣ ਵੀ ਅਸੀਂ ਲਾਉਂਦੇ ਆ, ਪਾਲਿਸੀ ਆ ਗਈ, ਹੁਣ ਵੀ ਉਹ ਵਿਰੋਧ ਕਰਕੇ ਕਈ ਵਾਰੀ ਵਾਪਸ ਦੇ ਜਾਂਦੇ ਆ, ਹਨਾ।
ਹੁਣ ਤੁਸੀਂ
ਪਰ ਉਹਦੇ ਫਾਇਦੇ ਵੀ ਆਪਾਂ ਨੂੰ ਸੋਚਣੇ ਚਾਹੀਦੇ ਆ ਨਾ, ਠੀਕ ਹੈ ਨਾ? ਫਾਇਦੇ ਤਾਂ ਹੈ ਹੀ ਆ। ਜੇ ਮੰਨ ਲਓ ਜਿਹੜਾ ਸਾਡਾ ਕੋਈ ਰੈਵਨਿਊ ਨਹੀਂ ਆਉਂਦਾ, ਕਈ ਵਾਰੀ ਅਸੀਂ ਪੋਸਟਪੇਡ ਲਾਉਂਦੇ ਆ, ਜੇ ਬੰਦਾ ਬਿੱਲ ਹੀ ਨਹੀਂ ਦਿੰਦਾ, ਜਾਨੇ ਕੱਟੇ ਨਹੀਂ ਹੁੰਦਾ ਹੈਗਾ, ਉਹਦੇ ਵਿੱਚ ਕਈ ਫੀਚਰਸ ਹੈਗੇ ਇਸ ਤਰ੍ਹਾਂ ਦੇ, ਠੀਕ ਹੈ ਨਾ? ਮੰਨ ਲਓ ਜੀ ਕਾਰਡ ਹੀ ਪਾਣੇ, ਤੁਹਾਡਾ ਮੋਬਾਈਲ ਹੈ, ਤੁਸੀਂ 250 ਰੁਪਏ ਦਾ ਪਵਾਇਆ, 250 ਤੋਂ ਬਾਅਦ ਬੰਦ ਹੋ ਜਾਣਾ ਜੀ, ਪੈਸੇ ਅਗਲੇ ਦਓਗੇ ਤਾਂ ਚੱਲ ਪਊਗਾ। ਬਿਜਲੀ ਦਾ ਵੀ ਇਹੀ ਹਿਸਾਬ। ਬਿਜਲੀ ਇਹ ਤਾਂ ਹੈ ਨਹੀਂ ਵੀ ਇਹ ਸੋਰਸ ਬਿਜਲੀ ਜਿਹੜੀ ਹੈ, ਉਤਪਾਦਨ ਜਿਹੜਾ ਹੈ ਉਹ ਮੁਫਤ ਬਣਦਾ, ਪੈਸਾ ਲੱਗ ਕੇ ਹੀ ਪ੍ਰੋਡਿਊਸ ਹੁੰਦੀ ਨਾ ਇਹ ਵੀ। ਤੇ ਜੇ ਪੈਸਾ ਲੱਗ ਕੇ ਪ੍ਰੋਡਿਊਸ ਹੁੰਦੀ ਹੈ ਤੇ ਪੈਸੇ ਤੋਂ ਵਾਪਸ ਸਾਡੇ ਕੋਲ ਰੈਵਨਿਊ ਆਊਗਾ ਨਾ, ਤੇ ਚੱਲੂ ਕਿੱਦਾਂ ਮਹਿਕਮਾ?
ਖਪਤਕਾਰ ਨੂੰ ਇਹਦਾ ਕੀ ਫਾਇਦਾ ਹੋਇਆ? ਇਹ ਸਰਕਾਰ ਨੂੰ ਤਾਂ ਫਾਇਦਾ ਹੈਗਾ।
ਨਹੀਂ, ਖਪਤਕਾਰ ਨੂੰ ਵੀ ਫਾਇਦਾ। ਖਪਤਕਾਰ ਜਿੱਥੇ ਮਰਜ਼ੀ ਬੈਠ ਕੇ ਉਹ ਦੇਖ ਸਕਦਾ, ਆਪਣੀ ਕੰਜ਼ੰਪਸ਼ਨ ਦੇਖ ਸਕਦਾ, ਲੋਡ ਮੈਨੇਜ ਕਰ ਸਕਦਾ, ਬਿੱਲ ਉਹਨੂੰ ਪਤਾ ਲੱਗ ਸਕਦਾ ਹੈ, ਉਹਦੀ ਐਪ ਤੇ ਸਾਰਾ ਕੁਝ ਆਉਂਦਾ।
ਸੋ ਜਿਹੜੇ ਮੁੰਡੇ ਰੀਡਿੰਗ ਲੈਂਦੇ
ਨੁਕਸਾਨ ਵੀ ਕੁਝ ਨਹੀਂ ਹੈਗਾ।
ਜਿਹੜੇ ਮੁੰਡੇ ਰੀਡਿੰਗ ਲੈਂਦੇ ਸੀ ਜਾਂ ਬਿੱਲ ਸੁੱਟਦੇ ਸੀ, ਉਹ ਬੇਰੁਜ਼ਗਾਰੀ ਕਿ ਉਹਨਾਂ ਨੂੰ ਵੀ ਸੈਟਿੰਗ ਮਤਲਬ ਜੌਬ ਨਹੀਂ ਕੀਤੀਆਂ ਜਾਂਦੀਆਂ?
ਨਹੀਂ, ਉਹ ਜੌਬ ਤਾਂ ਐਡਜਸਟ ਹੁੰਦੇ ਹੀ ਆ, ਐਡਜਸਟ ਹੁੰਦੇ ਹੀ ਆ। ਹਲੇ ਸਾਰੇ ਤਾਂ ਲੱਗੇ ਨਹੀਂ ਆ, ਸਾਰੇ ਐਡਜਸਟਡ ਹੀ ਹੈ। ਕਿਤੇ ਕੱਢਣੇ ਥੋੜਾ ਕਿਸੇ ਨੂੰ ਵੀ, ਅਸੀਂ ਕੱਢਣ ਦਾ ਤਾਂ ਕਿਹਾ ਹੀ ਨਹੀਂ ਹੈਗਾ।
ਠੀਕ।
ਇਹ ਵੈਸੇ ਬਿਲਕੁਲ ਹੈਗਾ ਕਿ ਜਿਹੜੇ ਸਾਰੇ ਪੰਜਾਬ 'ਚ ਇਹ ਲੱਗ ਜਾਣਗੇ?
ਨਹੀਂ, ਇਹ ਤਾਂ ਦੇਖੋ ਸੈਂਟਰ ਦੀ ਸਕੀਮ ਹੈ, ਇਹ ਚੀਫ ਨੇ ਮੀਟਰਿੰਗ ਹੈ, ਉਹਨਾਂ ਕੋਲ ਹੈ ਇਹ ਸਾਰਾ ਪ੍ਰੋਜੈਕਟ। RDSS ਇੱਕ ਸਕੀਮ ਹੈਗੀ ਸੈਂਟਰ ਦੀ, ਉਹਦੇ ਅਧੀਨ ਵੀ ਲੱਗ ਰਹੇ ਹੈ। ਉਹ ਜਿੰਨੀ ਕੁ ਉੱਧਰੋਂ ਪਰਚੇਜ ਹੁੰਦੀ ਹੈ, ਉਸ ਹਿਸਾਬ ਨਾਲ ਲਾ ਰਹੇ ਆ।
ਠੀਕ।
ਉਹਨਾਂ ਕੋਲ ਤੁਹਾਨੂੰ ਐਗਜ਼ੈਕਟ ਪਤਾ ਲੱਗੂਗਾ।
ਧੰਨਵਾਦ।
ਠੀਕ ਹੈ ਜੀ।
ਮੇਰੇ ਬਾਅਦ ਚੁਸਤੀ ਤੇ ਪਈ ਨਹੀਂ, ਉਹ ਹੋਰ ਕਿਤੇ ਗਿਆ।
ਓਏ ਹੋਏ, ਕੀ ਬਾਤ ਹੈ! ਉਹ ਕੀ ਯਾਰ, ਸਾਰੇ ਆਈਡੀ ਲਾਤੇ।
ਉਹਨਾਂ ਦੀ ਮੈਨੇਜਮੈਂਟ ਸਿੱਧੀ ਉੱਥੋਂ ਚੰਡੀਗੜ੍ਹ ਚੱਲਦੀ ਹੈ ਨਾ।
ਦਿੱਲੀ ਚੱਲਣ
ਦਿੱਲੀ ਚੰਡੀਗੜ੍ਹ ਚੱਲਦੀ ਹੈ।
ਨਹੀਂ, ਹੁਣ ਤੇ ਆਦਿਲ ਨੂੰ ਛੁੱਟੀ ਦੇ ਦਿੱਤੀ ਕਹਿੰਦੇ। ਆਦਿਲ ਹੀ ਕਰਦਾ ਸੀ ਇਹਨਾਂ ਨੂੰ। ਹਾਂ।
ਨਹੀਂ ਨਹੀਂ, ਇਹ ਇੰਨੇ ਬੜੇ।
ਠੀਕ ਹੈ ਭਾਈ।
ਠੀਕ ਹੈ।
ਸਰਕਾਰ ਨੂੰ ਕਿਹਾ ਵੀ ਜੇ ਭਰਾ ਨੂੰ ਮੇਰੇ ਨੂੰ ਫੜਨਾ ਤਾਂ ਮੈਨੂੰ ਫੜ ਲਿਆ ਕਰੋ।
ज़्यादा बढ़ेगी और जो वो भी ज़्यादा आएगी जब सॉरी कितना पैसे
ਵੀ ਬੇਰੁਜ਼ਗਾਰੀ ਵਧੂਗੀ। ਬੇਰੁਜ਼ਗਾਰੀ ਕਿਵੇਂ ਕਹਿੰਦੇ ਆਪਾਂ?
ਉਹ ਕਹਿੰਦੇ
ਮੀਟਰ ਰੀਡਰ ਜਿਹੜੇ ਆ ਰੀਡਿੰਗਾਂ ਨਹੀਂ, ਉਹਦੇ ਨਾਲ ਕਿੰਨੇ ਕੁ ਹੈਗੇ ਆ ਸਟਾਫ ਆਫ ਮੀਟਰ ਰੀਡਰ?
ਜੀ।
ਜਿਹੜੇ ਮੀਟਰ ਰੀਡਰ ਸਾਡੀਆਂ ਰੀਡਿੰਗਾਂ ਵੀ ਪ੍ਰੋਪਰ ਨਹੀਂ ਲੈ ਪਾ ਰਹੇ ਹੁੰਦੀ ਇਲੈਕਟ੍ਰਿਸਿਟੀ ਦੀ, ਉਹਦੇ 'ਚ ਵੀ ਫਾਇਦਾ ਹੁੰਦਾ ਸਾਨੂੰ। ਸਮਾਰਟ ਮੀਟਰ ਦਾ ਕੋਈ ਨੁਕਸਾਨ ਤਾਂ ਹੈ ਨਹੀਂ ਕਿਸੇ ਨੂੰ ਇੰਡੀਵਿਜੂਅਲ। ਮੈਂ ਖੁਦ ਆਪਣੇ ਘਰ ਲਾਇਆ।
ਠੀਕ ਹੈ, ਤੁਸੀਂ ਪਰ ਕਿਸਾਨ ਕਹਿੰਦੇ
ਮੈਂ ਕਹਿੰਦਾ ਕਿਸਾਨ ਠੀਕ ਆ, ਉਹਨਾਂ ਦਾ ਆਪਣਾ।
ਕਰ ਲਏ ਅਸੀਂ।
ਕਰ ਲੈ।
ਹਾਂਜੀ। ਸਾਰੇ ਪ੍ਰੈਸ ਵਾਲਿਆਂ ਦਾ ਮੈਂ ਧੰਨਵਾਦੀ ਹਾਂ, ਥੋੜੇ ਸਮੇਂ 'ਚ ਇੱਥੇ ਪਹੁੰਚੇ ਹੈਗੇ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਜਾਣਦੇ ਹਾਂ ਵੀ ਜਿਵੇਂ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ, ਪੰਜਾਬ ਸਰਕਾਰ ਵੀ ਨਾਲ ਰਲੀ ਹੋਈ ਆ। 1948 ਦਾ ਬਿਜਲੀ ਐਕਟ ਜਿਹੜਾ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਆਮ ਖਪਤਕਾਰਾਂ ਦੇ ਹੱਕ
3% ਤੋਂ ਵੱਧ ਮੁਨਾਫਾ ਲੈਣ ਦੀ ਮਨਾਹੀ ਸੀ, ਉਹਨੂੰ ਖਤਮ ਕਰਨ ਲਈ ਜਦੋਂ ਕਾਰਪੋਰੇਟ ਦੀਆਂ ਕੰਪਨੀਆਂ ਨੂੰ ਬਿਜਲੀ ਸੈਕਟਰ ਵਿੱਚ ਲਿਆਂਦਾ ਗਿਆ, ਉਦੋਂ 2003 ਐਕਟ, ਬਿਜਲੀ ਐਕਟ ਲਿਆਂਦਾ ਗਿਆ ਪਾਰਲੀਮੈਂਟ ਦੇ ਵਿੱਚ ਤੇ ਸਾਰੀਆਂ ਪਾਰਟੀਆਂ, ਭਾਵੇਂ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਭਾਜਪਾ ਸੀ, ਰਲ ਕੇ ਕਾਨੂੰਨ ਲੈ ਕੇ ਆਏ, ਜਿਹਦੇ ਵਿੱਚ ਖਪਤਕਾਰਾਂ ਨੂੰ ਘੱਟੋ ਘੱਟ ਮੁਨਾਫਾ 16% ਲੈਣ ਦੀ ਇਜਾਜ਼ਤ ਦਿੱਤੀ ਗਈ ਤੇ ਜਿਹੜੀ ਪ੍ਰਾਈਵੇਟ ਕੰਪਨੀਆਂ ਉਹਨਾਂ ਨੂੰ ਬਿਜਲੀ ਪੈਦਾ ਕਰਨ ਦੇ ਅਧਿਕਾਰ ਦਿੱਤੇ ਗਏ। ਹੁਣ ਜਿਹੜਾ ਵਾ 2020 ਤੋਂ, ਜਿਹਨੂੰ ਅਸੀਂ ਪਹਿਲੋਂ ਬਿਜਲੀ ਸੋਧ ਬਿੱਲ 2020 ਕਹਿੰਦੇ ਸੀਗੇ, ਪਿਛਲੀ ਵਾਰ ਮੋਦੀ ਸਰਕਾਰ ਨੇ ਉਹਨੂੰ ਪਾਰਲੀਮੈਂਟ 'ਚ ਲਿਆਂਦਾ, ਉਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਕਿਉਂਕਿ ਪਿਛਲੀ ਸਰਕਾਰ ਖਤਮ ਹੋ ਗਈ ਔਰ ਨਵੀਂ ਸਰਕਾਰ ਫੇਰ ਆਈ, ਭਾਵੇਂ ਉਹੀ ਆ ਗਈ ਆ। ਐਤਕੀ ਮਾਨਸੂਨ ਸੱਤਰ ਜਿਵੇਂ ਤੁਸੀਂ ਸੁਣ ਰਹੇ ਹੋ 21 ਆਪਣਾ ਜੁਲਾਈ ਤੋਂ ਸ਼ੁਰੂ ਹੋ ਰਿਹਾ ਵਾ ਤੇ ਐਤਕੀ ਮਾਨਸੂਨ ਸੱਤਰ ਦੇ ਵਿੱਚ ਜਿਹੜਾ ਵਾ ਬਿਜਲੀ ਸੋਧ ਬਿੱਲ 2025 ਲਿਆਉਣ ਦੀ ਤਿਆਰੀ ਹੈਗੀ ਆ। ਔਰ ਇਹ ਜੇ ਬਿੱਲ ਆਉਂਦਾ ਵਾ, ਪਾਸ ਹੁੰਦਾ ਵਾ, ਤੇ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਊਗਾ ਔਰ ਬਿਜਲੀ ਬੋਰਡ ਨੂੰ ਕਿਸੇ ਨਿੱਜੀ ਹੱਥਾਂ ਵਿੱਚ ਵੇਚਿਆ ਜਾਊਗਾ। ਜਿਹੜੀ ਐਮਕੌਮ ਆ, ਇਸ ਵੇਲੇ ਵੀ ਉਹਦਾ ਲਗਭਗ ਠੇਕਾ ਜਿਹੜਾ ਵਾ ਉਹ ਅਦਾਨੀ ਜੀ ਕੋਲ ਚਲਾ ਗਿਆ, ਜਿਹੜੇ ਗ੍ਰਿਡ ਵਗੈਰਾ ਹੈਗੇ ਨੇ, ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੋ ਰਹੀਆਂ ਵਾ। ਤੁਹਾਨੂੰ ਪਤਾ ਵਾ ਜਿਹੜਾ 2003 ਐਕਟ ਤਹਿਤ ਪ੍ਰਾਈਵੇਟ ਥਰਮਲ ਪਲਾਂਟ ਪੰਜਾਬ ਦੇ ਅੰਦਰ ਲੱਗੇ, ਜਿਹਨੂੰ ਪਾਵਰ ਪਰਚੇਜ ਐਗਰੀਮੈਂਟ ਕਹਿੰਦੇ ਆ, ਉਸ ਵੇਲੇ ਦੀ ਸਰਕਾਰ ਨੇ ਬਹੁਤ ਮਹਿੰਗੇ ਭਾਅ ਸਮਝੌਤੇ ਕੀਤੇ ਸੀ। ਅਜੇ ਤੱਕ ਉਹਨਾਂ ਨੂੰ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਅਸੀਂ ਲੋਕਾਂ ਦੇ ਹੱਕ ਵਿੱਚ ਆ, ਭਗਵੰਤ ਮਾਨ ਜੀ ਨੂੰ ਪੁੱਛੂੰਗਾ ਮੈਂ ਵੀ ਜਿਹੜਾ ਪਾਵਰ ਪਰਚੇਜ ਐਗਰੀਮੈਂਟ PPA ਜਿਹੜਾ ਹੋਇਆ ਸੀ, ਉਹਨੂੰ ਅਜੇ ਤੱਕ ਖਤਮ ਕਿਉਂ ਨਹੀਂ ਕੀਤਾ ਗਿਆ ਲੋਕਾਂ ਦੇ ਪੱਖ ਵਿੱਚ? ਤੇ ਹੁਣ ਜਿਵੇਂ ਕੇਂਦਰ ਦੇ ਮੰਤਰੀ ਸਾਹਿਬਾਨ ਮਨੋਹਰ ਲਾਲ ਖੱਟਰ ਦਾ ਬਿਆਨ ਆ ਗਿਆ ਵੀ 31 ਅਗਸਤ ਤੱਕ ਸਾਰੇ ਜਿਹੜੇ ਮੁਲਾਜ਼ਮ ਆ, ਉਹਨਾਂ ਮੁਲਾਜ਼ਮਾਂ ਦੇ ਘਰਾਂ ਅੱਗੇ ਚਿੱਪ ਵਾਲੇ ਮੀਟਰ ਲਾ ਦਿੱਤੇ ਜਾਣਗੇ। ਤਾਂ ਅੰਦਰ ਖਾਤੇ ਬਿਜਲੀ ਬੋਰਡ ਨੂੰ ਵੈਸੇ ਪ੍ਰਾਈਵੇਟ ਕੀਤਾ ਜਾ ਰਿਹਾ ਔਰ ਹੁਣ ਪੂਰੀ ਤਰ੍ਹਾਂ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਹੋ ਰਹੀ ਆ। ਇਸ ਕਰਕੇ ਪਾਵਰ ਸੈਕਟਰ ਕਿਉਂਕਿ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ, ਇਹ ਜਿਹੜਾ।